ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਕਰਦੇ ਬਾਈ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ। ਅੱਜ ਦੋ ਐਨੀਮਲ ਸੇਲ ਆ ਜੀ, ਦੋਨੇ ਹੀ ਗੱਭਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ। ਜਿਹੜਾ ਤੁਹਾਨੂੰ ਪਸੰਦ ਆਊਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਉਣੰਜਾ ਜੀ ਚੁਹੱਤਰ ਤਿੰਨ ਅਠਤਾਲੀ ਵੀਰੇ।
ਠੀਕ ਆ, ਪਹਿਲਾ ਵਾਲਾ ਮਾਲ ਵਗ ਗਿਆ ਜੀ?
ਹਾਂਜੀ, ਬਹੁਤ ਵਧੀਆ ਵੀਰੇ।
ਠੀਕ ਆ ਜੀ। ਇੱਕ ਨੰਬਰ ਬਈ, ਇਹ ਚਿੱਟੀ ਕਬੂਤਰੀ ਫਿਰ ਕਿੱਥੋਂ ਲੈ ਕੇ ਆਂਦੀ ਹੈ?
ਕਬੂਤਰੀ ਬਸ ਲੋਕਲ ਹੀ ਲਈ ਆ ਵੀਰੇ ਆਪਾਂ।
ਠੀਕ ਆ ਬਾਈ।
ਹਾਂਜੀ ਵੀਰੇ।
ਸੂਆ ਕਿੰਨਵਾਂ ਜੀ?
ਪਹਿਲਾ ਵੀਰੇ, ਪਲੂਣ ਬੈੜਾ।
ਦੰਦੋ ਜੀ?
ਖੀਰੀ ਆ ਜੀ।
ਦੰਦੋ ਖੀਰਾ ਬੱਚਾ ਹੀ ਹੈ?
ਹਾਂ, ਖੀਰਾ ਬੱਚਾ ਵੀਰੇ।
ਠੀਕ ਆ ਬਾਈ, ਸੀਮਨ ਕਿਹੜਾ ਲੱਗਿਆ ਇਹਦਾ?
ਸੀਮਨ ਜੀ ਇਹਦੇ ਉਹ ਡੈਨਮਾਰਕ ਦਾ ਲੱਗਾ ਜੀ।
ਡੈਨਮਾਰਕ ਦਾ ਲੱਗਿਆ ਜੀ।
ਹਾਂਜੀ।
ਆਪ ਕਿਹੜੇ ਦੀ ਹੈ ਜੀ?
ਆ ਇਹਦੇ ਬਾਰੇ ਤਾਂ ਯਾਰ ਪੁੱਛਿਆ ਨਹੀਂ।
ਇਹ ਤਾਂ ਨਹੀਂ ਪਤਾ ਜੀ।
ਹਾਂ, ਉਹਨਾਂ ਕੋਲ ਸਟਰਾ ਸੀਗਾ ਜੀ। ਉਹਦੇ ਜੇ ਆਪਾਂ ਕੋਈ ਭਰਾ ਵੀਰ ਆਪਣਾ ਨਾ ਕਰੂਗਾ ਸੌਦਾ, ਉਹਨੂੰ ਆਪਾਂ ਇਹਦੀ ਡਿਟੇਲ ਲੈ ਜਾਂਗੇ ਵੀਰੇ।
ਠੀਕ ਆ ਜੀ। ਡਿਟੇਲ ਲੈ ਦਾਂਗੇ। ਠੀਕ ਆ, ਦਿਨ ਕਿੰਨੇ ਲੈ ਜੂ ਬਾਈ?
ਦਿਨ ਵੀਰੇ ਇਹਦੇ ਹੈਗੇ ਆ ਉਨੱਤੀ ਤਰੀਕ ਨੂੰ ਪੂਰੇ ਵੀਰੇ।
ਠੀਕ ਆ ਬਾਈ, ਹਜੇ ਤਿੰਨ ਚਾਰ ਦਿਨ ਤਾਂ ਹੀ ਪਏ ਆ।
ਹਾਂ ਹਾਂ, ਆਰਾਮਦਾਰੀ ਨਾਲ ਆਜੂ। ਹਾਂਜੀ।
ਠੀਕ ਆ, ਬਾਕੀ ਇੱਕ ਅੱਧਾ ਦਿਨ ਉੱਪਰ ਵੀ ਲੈ ਜਾਂਦੇ।
ਉਹ ਹਾਂਜੀ ਹਾਂਜੀ, ਕਈ ਵਾਰੀ ਪਸ਼ੂ ਸਾਰਾ ਕੁਝ ਓਕੇ ਵੀਰੇ,
ਥਣਾ ਦੀ ਡਨ ਆ ਜੀ? ਆਪਣੀ ਗਾਰੰਟੀ ਹੋਊਗੀ?
ਫੁੱਲ ਗਾਰੰਟੀ ਵੱਡੇ ਵੀਰੇ।
ਸੀਲ ਸਲੱਗ ਵੀ ਪੂਰੀ?
ਮੈਂ ਨਾ ਪੂਰੀ ਤੁਹਾਡੇ ਸਾਹਮਣੇ ਹੱਥ ਫੇਰ ਕੇ ਦਿਖਾਵਾਂਗੇ ਵੀਰੇ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰ। ਲਓ ਜੀ, ਚਿੱਟੀ ਕਬੂਤਰੀ ਆ, ਬੱਚਾ ਹੀ ਆ ਜੀ ਹਜੇ, ਖੀਰਾ ਬੱਚਾ ਏ। ਦਿਨ ਦੋ ਤਿੰਨ ਤਾਂ ਬਾਈ ਦੱਸਦਾ ਡੇਟ ਮੁਤਾਬਕ ਪਏ ਆ ਤੇ ਇੰਨੇ ਫਿਕਸ ਆਰਡਰ ਦੀ ਗਾਂ ਕਿਤੇ ਕਿਤੇ ਹੀ ਮਿਲਦੀ ਆ। ਕਰਮੀ ਕਰਮ ਵਾਲੀ ਦਾ ਹਵਾਨਾ ਐਨ ਬੁਣਿਆ ਪਿਆ, ਦੇਖ ਸਕਦੇ ਹੋ ਤੁਸੀਂ। ਸੋਹਣੀ ਫੇਸ ਕੁਆਲਿਟੀ, ਅੰਤ ਕੋਈ ਨਹੀਂ ਬਰੀਡ ਦਾ। ਬੱਚਾ ਹਜੇ ਤਾਂ ਕੱਦ ਵੀ ਕਰਮ ਵਾਲੀ ਨੇ ਕਰਨਾਗਾ, ਕਿਉਂਕਿ ਜਿੰਨਾ ਟਾਈਮ ਦੰਦਾਂ 'ਚ ਪੂਰੀ ਨਹੀਂ ਹੁੰਦੀ ਕੱਦ ਕਰੀ ਜਾਣਾ। ਕਿੰਨਾ ਬਾਜੂ ਬਾਈ ਦੁੱਧ?
ਦੁੱਧ ਵੀਰੇ ਨੂੰ ਪੰਦਰਾਂ ਪਲੱਸ ਦੇਣਾ ਚਾਹੀਦਾ ਗਾਂ ਸੇਵਾ ਦਾ।
ਕੋਈ ਬਾਲਾ ਨਹੀਂ, ਕੋਈ ਬਾਲਾ ਨਹੀਂ ਬਾਈ।
ਹੈ ਐਵੇਂ ਆਪਾਂ ਕਹਿ ਦਈਏ ਬਾਈ ਕੀ ਸੇਵਾ ਦਾ ਹੁੰਦਾ ਵੀਰੇ, ਕਿ ਨਹੀਂ?
ਹਾਂ, ਦੁੱਧ ਸੇਵਾ ਦਾ ਹੀ ਹੁੰਦਾ।
ਦੁੱਧ ਸੇਵਾ ਦਾ ਹੁੰਦਾ।
ਹੁਣ ਜਿਹੜੇ ਹਿਸਾਬ ਨਾਲ ਬਾਈ ਬਰੀਡ ਆ ਤੇ ਮੇਰੇ ਹਿਸਾਬ ਨਾਲ ਤਾਂ ਜਿੰਨਾ ਮਰਜ਼ੀ ਚੋਲੋ।
ਹਾਂਜੀ, ਜਿੰਨਾ ਮਰਜ਼ੀ ਚਲੋ ਹਨਾ, ਪਰ ਆਪਾਂ ਐਵੇਂ ਕਹਿ ਦਈਏ ਮਗਰੋਂ ਅਗਲਾ ਕਹਿ ਦੇ ਬਾਈ ਤੂੰ ਤਾਂ ਵੀਹ ਕਹਿੰਦਾ ਸੀ ਕਿ ਨਹੀਂ, ਉਹ ਕੰਮ ਨਹੀਂ।
ਸਹੀ ਗੱਲ ਆ। ਹਾਂ, ਸਹੀ ਗੱਲ ਆ, ਦਿੱਤਾ ਨੀ। ਥਣ ਸੋਹਣਾ ਗੁਲਾਬੀ, ਕੱਲਾ ਕੱਲਾ ਮੰਜੇ ਦੇ ਪਾਵੇ ਵਾਂਗੂ ਨਿਖੜਵਾ, ਸੋਹਣੀ ਫੇਸ ਕੁਆਲਿਟੀ, ਬਰੀਡ ਚੰਗੀ ਆ, ਸੀਲ ਸਲੱਗ ਪੂਰੇ, ਅਡਰ ਕੁਆਲਿਟੀ ਬਹੁਤ ਸੋਹਣੀ ਲੱਗੀ ਜੀ।
ਲਓ ਜੀ,
ਚੈੱਕ ਕਰੋ ਜੀ, ਐਨ ਨਗੀਨਿਆ ਪੀਸ ਆ ਜੀ ਬਿਲਕੁਲ ਜਮਾ। ਸੀਲ ਸਲੱਗ ਲਓ ਜੀ, ਪਿਲਾ ਨੀ ਬੰਨੀ ਆ ਤੇ ਭਲਾ ਪੁੱਠੇ ਪਾਸੇ ਦੀ ਬਹਿ ਜਾਓ।
ਲਓ ਜੀ,
ਐਡਾ ਠੰਡਾ ਪਸ਼ੂ ਕਿਤੇ ਹੀ ਮਿਲਦਾ ਬਾਈ, ਉਹ ਵੀ ਪਲੂਣ। ਮੁੱਲ ਬਾਈ ਆਪਾਂ ਕਰਨਾ ਲੈਣ ਦੇਣ ਵਾਲਾ ਜਾਇਜ਼ ਆ, ਸੌ ਹੀ ਛੱਡਿਓ ਬਸ।
ਜ਼ੀਰੋ ਚ ਸੌ ਛੱਡਾਂਗੇ, ਬਸ ਤਰਤਾਲੀ ਹਜ਼ਾਰ ਦੀ ਦੇਵਾਂਗੇ ਵੀਰੇ, ਦੇਣੀ ਆ ਵੀਰੇ।
ਤਰਤਾਲੀ ਹਜ਼ਾਰ ਦੀ ਦੇਣੀ ਹੈ। ਠੀਕ ਹੈ ਜੀ,
ਹਾਂਜੀ, ਵੈੜ ਬਾਈ ਹੁਣ ਜੇ ਵੀਰ ਵਪਾਰ ਕਰਦੇ ਪਤਾ ਉਹਨਾਂ ਨੂੰ ਵੀ ਕਿੱਥੇ ਵਿਕਣੀ ਆ ਹਨਾ, ਪਰ ਚਲ ਆਪਾਂ ਨੇ ਵੀ ਵੀਰ ਕਿਸੇ ਵੀਰ ਭਰਾ ਨੂੰ ਗਾਂ ਉਹਨਾਂ ਨੂੰ ਵੀ ਰੋਟੀ ਦੇ ਕੇ ਜਾਵੇ, ਠੀਕ ਹੈ ਕਿ ਨਹੀਂ?
ਸਹੀ ਗੱਲ ਹੈ। ਤਰਤਾਲੀ ਹਜ਼ਾਰ ਚੋਂ ਸੌ ਰੁਪਏ ਹੀ ਛੱਡਣਾ।
ਸੌ ਰੁਪਿਆ ਵੀਰੇ ਸਿਰਫ।
ਠੀਕ ਹੈ ਜੀ।
ਵੀਰ ਮੇਰਾ ਵੀਰ ਚਾਲੀ ਬਿਆਲੀ ਵਾਲਾ ਨਾ ਫੋਨ ਲਾਵੇ ਵੀ ਕਿਤੇ ਚਾਲੀ ਦੀ ਹੋ ਜੂ ਜਾਂ ਘੱਟ ਹੋ ਜੂਗੀ, ਉਹ ਨਾ ਭਰਾ ਫੋਨ ਲਾਵੇ।
ਹਾਂ, ਉਹ ਫੋਨ ਹੀ ਨਾ ਲਾਵੇ, ਵੀਡੀਓ ਨੂੰ ਭਲਾ ਚਾਰ ਵਾਰੀ ਵੇਖ ਲੈ।
ਹਾਂ, ਉਹ ਨਾ ਫੋਨ ਵੀਰ ਲਾਵੇ ਲਾ। ਹਾਂ, ਵੇਖਣ ਨੂੰ ਭਾਂਦੀ ਸਾਰੀ ਦਿਹਾੜੀ ਵੇਖੀ ਜਾਣ ਬਾਈ ਹੁਣ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਕਹਿੰਦਾ ਤਰਤਾਲੀ ਹਜ਼ਾਰ ਚੋਂ ਸੌ ਰੁਪਿਆ ਛੱਡਣਾ, ਚਾਲੀ ਬਿਆਲੀ ਵਾਲਾ ਫੋਨ ਨਾ ਲਾਵੇ। ਫਿਕਸ ਵੀ ਨਗੀਨਾ ਪੀਸ ਆ ਜੀ ਫਿਕਸ ਰੇਟ ਦਾ। ਦੋ ਨੰਬਰ ਬੱਚਾ ਇਹ ਵੀ ਚੰਗਾ ਜੀ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੰਦੋਂ ਚੌਗੀ ਆ, ਚਾਰ ਦੰਦ ਆ ਵੀਰੇ।
ਮੂੰਹ ਤੋਂ ਚਾਰ ਦੰਦ ਆ। ਠੀਕ ਆ ਬਾਈ।
ਇਹਦੇ ਦਿਨ ਹੈਗੇ ਵੀਰੇ ਪੰਜ ਤਰੀਕ ਨੂੰ ਪੂਰੇ
ਪੰਜ ਨੂੰ ਹਜੇ ਤਾਂ ਦਿਨ ਹੀ ਬਹੁਤ ਪਏ ਆ ਜੀ। ਹਾਂ, ਖੁੱਲੇ ਦਸ ਦਿਨ ਪਏ ਆ।
ਦਿਨ ਪਏ ਖੁੱਲੇ ਡੁੱਲੇ। ਹਾਂ, ਦਸ ਦਿਨ ਖੁੱਲੇ ਡੁੱਲੇ ਲੈ ਜੂ ਵੀਰੇ। ਹਾਂਜੀ, ਪਹਿਲਾ ਹਾਂ ਪਲੂਣਾ ਵੀਰੇ।
ਤੇ ਸੂਆ ਪਹਿਲਾ? ਠੀਕ ਆ ਜੀ। ਕਿੰਨਾ ਕੁ ਪਾਜੂ ਦੁੱਧ?
ਦੁੱਧ ਵੀਰੇ ਇਹਨੂੰ ਤਾਂ ਮੰਨ ਕੇ ਚਲੋ ਅਠਾਰਾਂ ਅਠਾਰਾਂ ਕਿਲੋ ਚਾਹੀਦਾ, ਜਿਵੇਂ ਕੱਦ ਕਾਠ ਆ।
ਸਹੀ ਗੱਲ ਆ ਜੀ, ਹਾਈਟ ਚੰਗੀ ਹੈ।
ਠੀਕ ਆ ਕਿ ਨਹੀਂ ਵੀਰੇ? ਹਾਈਟ ਚੰਗੀ ਆ ਵੀਰੇ,
ਬਾਕੀ ਥਣਾਂ ਦੀ ਡੰਨ ਆ ਬਾਈ, ਸੀਲ ਸਲੱਗ ਵੀ ਪੂਰੀ।
ਸਾਰਾ ਕੁਝ ਓਕੇ ਵੱਡੇ ਵੀਰੇ। ਮੈਂ ਨਾ ਪੂਰੀ ਵੀਰੇ। ਲੈ ਲੈ ਬਾਈ, ਲੈ ਲੈ।
ਤੋੜ ਕੇ ਦਿਖਾ ਦੀ ਵੀਰ। ਲਓ ਜੀ, ਸੀਲ ਸਲੱਗ। ਠੰਡਾ ਪਸ਼ੂ ਹੋਵੇ ਬਾਈ, ਕਿਉਂਕਿ ਕਿਸੇ ਦੇ ਬੁੜੀਆਂ ਨੇ ਚੋਣਾ, ਜਵਾਕ ਨੇ ਚੋਣਾ, ਸੌਖਾ ਰਹਿੰਦਾ ਜੀ ਉਹਨੂੰ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ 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 ਹਾਂਜੀ।
ਜੇ ਹੁਣ ਲੱਤਾਂ ਛੜਾ ਮਾਰੀ ਗਿਆ ਮਾੜਾ, ਗੁਆਂਢੀ ਵੀ ਨੀ ਕਈ ਵਾਰ ਚੋਣ ਆਉਂਦਾ ਜੇ ਕਈ ਵਾਰ ਕਿਤੇ ਕੰਮ ਪੈ ਜੇ।
ਉਹਦਾ ਕੀ ਫਾਇਦਾ ਬਾਈ? ਉਹ ਨਹੀਂ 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 ਨਹੀਂ, ਬਿਲਕੁਲ ਵੀਰੇ, ਬਿਲਕੁਲ ਜੀ, ਬਿਲਕੁਲ।
ਸੀਲ ਸਲੱਗ ਹੋਵੇ, ਦੁੱਧ ਕਿਲੋ ਘੱਟ ਦੇਵੇ, ਕੁਛ ਨਹੀਂ ਹੁੰਦਾ, ਟੌਰ ਨਾਲ ਤੁਰਿਆ ਜਾਂਦਾ ਬੰਦਾ, ਚੋ ਤਾਂ ਲਵੇ।
ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ ਦਾ, ਪੀਸ ਇਹ ਵੀ ਨਗੀਨਾ, ਪ੍ਰਿੰਟ ਇਹਦਾ ਵੀ ਚੰਗਾ। ਇਹਦਾ ਰਿਕਾਰਡ ਪਤਾ ਸੀਮਨ ਰਿਕਾਰਡ ਬਾਈ?
ਨਹੀਂ, ਇਹਦੇ ਬਾਰੇ ਨਹੀਂ ਪਤਾ ਵੀਰੇ ਯਾਰ।
ਇਹਦਾ ਨਹੀਂ ਪਤਾ ਜੀ।
ਹਾਂ, ਨਹੀਂ ਪਤਾ ਨਹੀਂ ਵੀਰੇ, ਜਿਹੜੀ ਵੀ ਚੀਜ਼ ਆਪਾਂ ਨੂੰ ਪਤਾ।
ਉਹ ਆਪ ਚੰਗੇ ਬਰੀਡ ਦੀ ਆ, ਬਾਕੀ ਅੰਦਾਜ਼ਾ ਤੁਸੀਂ ਲਾ ਲਿਓ, ਕਿਉਂਕਿ ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਉਹਨਾਂ ਨੇ ਤਾਂ ਪਛਾਣ ਹੀ ਲੈਣੀ ਆ।
ਹਾਂਜੀ,
ਸੀਮਨ ਹੋ ਸਕਦਾ ਚੰਗਾ ਲੱਗਿਆ ਹੋਵੇ, ਪਰ ਬਾਈ ਕਹਿੰਦਾ ਆਪਾਂ ਕਹਿ ਕੇ ਨਹੀਂ ਦੇਣਾ, ਕਿਉਂਕਿ ਇਹਦਾ ਆਪਾਂ ਨੂੰ ਜਦੋਂ ਮਿਲਿਆ ਹੀ ਨਹੀਂ ਫਿਰ ਆਪਾਂ ਕਾਹਨੂੰ ਕਹਿਣਾ ਗਾ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਕੱਲਾ ਕੱਲਾ ਨਿਖੜਵਾ, ਕੱਲੀ ਕੱਚੀ ਕੱਚੀ ਹੈ ਜੀ।
ਇਹ ਤਾਂ ਕੱਚੀ ਕੱਚੀ ਹੈ ਵੀਰੇ। ਹਾਂ,
ਜੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਗੱਲਾਂ ਕਰਾਉਣੀਆਂ ਉਹਦੇ।
ਇਹਦਾ ਸ਼ਹਿਦ ਹੀ ਆਉਂਦਾ ਵੀਰੇ, ਗੂੰਦ ਹੀ ਆ।
ਮੁੱਲ ਇਹਦਾ ਵੀ ਬਈ ਸੌ ਰੁਪਏ ਛੋੜ ਵਾਲਾ ਹੀ।
ਇਹਦਾ ਇਹਦਾ ਤਰੇਹਠ ਹਜ਼ਾਰ ਦੀ ਦੇਵਾਂਗੇ ਬਾਈ।
ਹਾਂ, ਤਰੇਹਠ ਹਜ਼ਾਰ ਦੀ ਦੇ।
ਹਾਂ, ਵੈੜ ਆਪਾਂ ਨੂੰ ਪਤਾ ਤਿਆਰ ਹੋਈ ਕਿੰਨੇ ਦੀ ਆ, ਠੀਕ ਆ ਕਿ ਨਹੀਂ?
ਸਹੀ ਗੱਲ ਹੈ ਜੀ, ਕੱਚੀ ਕੱਚੀ ਹੈ ਜੀ।
ਪਰ ਕੱਚੀ ਕੱਚੀ ਆ ਵੀਰੇ। ਹਾਂਜੀ ਹਾਂਜੀ, ਤਰੇਹਠ ਹਜ਼ਾਰ ਦੀ ਦੇਵਾਂਗੇ ਵੀਰੇ।
ਤਰੇਹਠ ਹਜ਼ਾਰ ਦੀ ਬਾਈ ਕਹਿੰਦਾ ਬੱਚਾ ਦੇ ਦਾਂਗੇ ਇਹ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ।